ਤਾਂ ਇਸ ਕਰਕੇ ਹਾਈਪਰਟੈਂਸ਼ਨ ਦਾ ਸਟ੍ਰੈਸ ਦੇ ਨਾਲ ਰਿਲੇਸ਼ਨ ਤਾਂ ਹਰੇਕ ਬਿਮਾਰੀ ਦਾ ਹੈਗਾ, ਲੇਕਿਨ ਸਟ੍ਰੈਸ ਦੇ ਨਾਲ ਇੱਕ ਲਿਮਟਿਡ ਰਿਲੇਸ਼ਨਸ਼ਿਪ ਹੈ ਆਪਣੀਆਂ ਖੂਨ ਦੀਆਂ ਨਾਲੀਆਂ ਦੀ, ਉਹ ਉਸ ਕਰੰਟ ਤੱਕ ਹੀ ਹੈ ਵੀ ਆਪਣੀਆਂ ਰਗਾਂ ਖਿੱਚੀਆਂ ਗਈਆਂ, ਰਗਾਂ ਖਿੱਚੀਆਂ ਗਈਆਂ, ਓਨੀ ਹਾਈਪਰਟੈਂਸ਼ਨ ਜਿਹੜੀ ਆ ਉਹ ਸਟ੍ਰੈਸ ਕਰਕੇ ਹੈ।
ਵੱਧ ਗਈ ਆ।
ਜਿਹੜੀ ਏਜਿੰਗ ਕਰਕੇ ਹੈ, ਉਹ ਇਰਰਿਵਰਸੀਬਲ ਹੈ, ਕਿਉਂਕਿ ਅੱਜ ਮੈਂ 20 ਸਾਲ ਦਾ, 30 ਸਾਲ ਦਾ, 40 ਸਾਲ ਦਾ, 50 ਸਾਲ ਦਾ, ਏਜ ਕਾਂਟ ਬੀ ਰਿਵਰਸਡ।
ਏਜ
ਤਾਂ ਇਸ ਕਰਕੇ ਜੇ ਆਪਾਂ ਨੂੰ ਅੱਜ ਬਲੱਡ ਪ੍ਰੈਸ਼ਰ ਹੈਗਾ ਆ, ਮੈਡੀਟੇਸ਼ਨ ਕਰਕੇ, ਹੋਲਿਸਟਿਕ ਲਾਈਫ ਸਟਾਈਲ ਰੱਖ ਕੇ, ਅੱਛੀ ਡਾਈਟ ਖਾ ਕੇ, ਜਿੰਨਾ ਆਪਾਂ ਉਹਨੂੰ ਮੋਡੀਫਾਈ ਕਰ ਸਕਦੇ ਹਾਂ, ਉਸ ਤੋਂ ਬਾਅਦ ਜਿਹੜੀ ਰੈਜ਼ੀਡੂਅਲ ਡਿਜ਼ੀਜ਼ ਹੈਗੀ ਹੈ, ਉਹਦੇ ਵਾਸਤੇ ਮੈਡੀਕਲ ਟਰੀਟਮੈਂਟ ਲੈਣਾ ਬਹੁਤ ਜ਼ਰੂਰੀ ਹੈ, ਕਿਉਂਕਿ untreated hypertension is very dangerous ਔਰ ਇਹ ਆਪਾਂ ਨੂੰ ਹਰ ਆਰਗਨ ਜਿਹੜਾ ਆਪਣਾ ਉਹ ਸਟ੍ਰੈਸਡ ਹੁੰਦਾ ਔਰ ਉਹਦਾ ਜਿਹੜਾ ਰਿਜ਼ਲਟ ਹੈਗਾ, ਹੋ ਸਕਦਾ ਆਪਾਂ ਨੂੰ 20 ਸਾਲ ਬਾਅਦ ਆਵੇ, ਚਾਹੇ ਆਪਣੀ ਯਾਦਾਸ਼ਤ ਚਲੀ ਜਾਏ, ਚਾਹੇ ਆਪਾਂ ਨੂੰ ਕੋਈ ਕਿਡਨੀ ਆਪਣੇ ਫੇਲ ਹੋ ਜਾਣ, ਚਾਹੇ ਹਾਰਟ ਅਟੈਕ ਹੋ ਜਾਏ, ਹਾਰਟ ਫੇਲ ਹੋ ਜਾਏ, ਸਟ੍ਰੋਕ ਹੋ ਜਾਏ, ਅਧਰੰਗ ਜਿਹਨੂੰ ਕਹਿੰਦੇ ਆ, ਵੀ ਉਹਦਾ ਰਿਜ਼ਲਟ ਆਉਣਾ ਹੀ ਆਉਣਾ ਹੈਗਾ ਤੇ ਆਪਾਂ ਨੂੰ ਟਾਈਮਲੀ ਉਹਦੇ ਵਿੱਚ ਕਰੈਕਸ਼ਨ ਕਰਨੀ ਚਾਹੀਦੀ ਹੈ।
ਬਿਲਕੁਲ। ਉਹ ਠੀਕ ਕੀਤਾ ਜਾ ਸਕਦਾ।
ਔਰ ਇਹ ਹਾਈਪਰਟੈਂਸ਼ਨ ਦਾ ਹੋ ਗਿਆ। ਇਸੇ ਤਰ੍ਹਾਂ ਕੈਂਸਰ ਦੇ ਵਿੱਚ ਵੀ ਅਸੀਂ ਕੈਂਸਰ ਨੂੰ ਵੱਡੀ ਬਿਮਾਰੀ ਨਹੀਂ ਮੈਂ ਮੰਨਦਾ। ਹਾਈਪਰਟੈਂਸ਼ਨ
ਨਹੀਂ, ਲੋਕੀ ਪਰ ਬਹੁਤ ਮੰਨਦੇ ਨੇ ਵੀ ਕੈਂਸਰ ਤਾਂ ਨਾਮੁਰਾਦ ਬਿਮਾਰੀ ਹੈ ਨਾ।
ਕੈਂਸਰ ਕੁਝ ਨਹੀਂ ਹੈਗਾ। ਕੈਂਸਰ ਕੀ ਹੈਗਾ? ਹਾਈਪਰਟੈਂਸ਼ਨ ਜਿੱਦਾਂ ਮੈਂ ਕਿਹਾ ਵੀ ਕਾਂਟ ਬੀ ਰਿਵਰਸਡ। ਏਜਿੰਗ ਕਿੱਦਾਂ ਰਿਵਰਸ ਕਰ ਸਕਦੇ ਹਾਂ? ਹੁਣ ਸਾਡੀਆਂ ਖੂਨ ਦੀਆਂ ਨਾਲੀਆਂ ਸਖਤ ਹੋ ਗਈਆਂ, ਉਹਨਾਂ 'ਚ ਕੈਲਸ਼ੀਅਮ ਜਮ੍ਹਾਂ ਹੋ ਗਿਆ। ਸਾਡੇ ਕੋਲ ਦਵਾਈਆਂ ਆਉਂਦੀਆਂ ਨੇ, ਕੈਲਸ਼ੀਅਮ ਚੈਨਲ ਬਲੋਕਰ ਕਹਿੰਦੇ ਆ। ਗੋਲੀ ਖਾਧੀ, ਉਹਨੇ ਕੈਲਸ਼ੀਅਮ ਬਾਹਰ ਕੱਢਤਾ ਨਾਲੀ ਚੋਂ, ਨਾਲੀ ਫੇਰ ਉਹੀ ਬੱਚਿਆਂ ਵਰਗੀ, ਬਲੱਡ ਪ੍ਰੈਸ਼ਰ ਨਾਰਮਲ। ਲੈ, ਇਦੋਂ ਸੌਖਾ ਹੋਰ ਕੰਮ ਕੀ ਹੋ ਸਕਦਾ? ਗੋਲੀ ਖਾ ਕੇ ਜੇ ਆਪਣਾ ਬਲੱਡ ਪ੍ਰੈਸ਼ਰ ਘਟਦਾ, ਠੀਕ ਹੁੰਦਾ ਆ, ਹਾਰਟ ਨੂੰ ਰੈਸਟ ਮਿਲਦਾ ਆ, ਆਪਾਂ ਫਿਜ਼ੀਕਲੀ, ਮੈਂਟਲੀ ਔਰ ਆਪਣਾ ਕੋਗਨੀਟਿਵ ਜਿਹੜਾ ਉਹ ਕੰਪੀਟੈਂਸ ਹੈਗਾ, ਸੋਚਣ ਦੀ ਸ਼ਕਤੀ ਜਿਹੜੀ ਹੈਗੀ, ਉਹ ਅਗਰ ਆਪਣੀ ਬਰਾਬਰ ਹੁੰਦੀ ਹੈ ਤੇ ਫਿਰ ਕੀ ਹਰਜਾ ਵੀ ਗੋਲੀ ਖਾਣ 'ਚ, ਕੀ ਸ਼ਰਮ ਹੈ?
ਸਭ ਕੁਛ। ਫਿਟ
ਆਪਣੀ ਫਿਜ਼ੀਕਲ ਜਿਹੜੀ ਪਰਫਾਰਮੈਂਸ ਹੈ ਐਟ ਆਵਰ ਵਰਕ ਪਲੇਸ ਹੈ, ਉਹ ਵੀ ਇੰਪਰੂਵ ਹੁੰਦੀ ਹੈ ਉਹਦੇ ਨਾਲ, ਤੇ ਫਿਰ ਗੋਲੀ ਖਾਣ 'ਚ ਕੀ ਪ੍ਰੋਬਲਮ ਹੋਈ?
ਉਹ
ਹੁਣ ਕੈਂਸਰ ਦੀ ਗੱਲ ਵੀ, ਕੈਂਸਰ ਕੀ ਹੈਗਾ ਕਿ 65 ਸਾਲ ਦੀ ਉਮਰ ਤੋਂ ਬਾਅਦ ਕੈਂਸਰ is very common.
ਇਹ ਬੱਚਿਆਂ ਨੂੰ ਵੀ ਹੋ ਜਾਂਦਾ ਜਿਵੇਂ ਬਲੱਡ ਕੈਂਸਰ ਦੀ ਆਪਾਂ
ਬੱਚਿਆਂ ਨੂੰ ਦੇਖੋ, blood cancer is a, you can say, tragic thing. ਔਰ ਬਲੱਡ ਕੈਂਸਰ ਦਾ ਮਤਲਬ ਹੈ ਕਿ ਆਪਣੀ ਜਿਹੜੀ ਬੋਨ ਮੈਰੋ ਹੈਗੀ ਹੈ, ਕਿਉਂਕਿ ਆਪਣੇ ਬੋਡੀ ਦੇ ਵਿੱਚ ਕੀ ਹੈਗਾ, ਆਪਣਾ ਹਰੇਕ ਸੈੱਲ, ਚਾਹੇ ਉਹ ਆਪਣੀ ਚਮੜੀ ਦਾ ਹੈਗਾ, ਚਾਹੇ ਅੱਖਾਂ ਦਾ ਹੈ, ਚਾਹੇ ਆਪਣੇ ਨਹੁੰ ਨੇ, ਚਾਹੇ ਕੋਈ ਵੀ ਸੈੱਲ ਹੈ, ਉਹ ਮਰਦੇ ਰਹਿੰਦੇ, ਨਵੇਂ ਬਣਦੇ ਨੇ, ਮਰਦੇ ਰਹਿੰਦੇ, ਨਵੇਂ ਬਣਦੇ।
ਹਾਂਜੀ ਹਾਂ
ਇੱਕ ਸੈੱਲਾਂ ਦਾ ਸਿਸਟਮ ਆਪਣੇ ਇੱਕ ਮਤਲਬ ਬੈਲੈਂਸ ਹੈਗਾ। ਇਦਾਂ ਹੀ ਬੋਨ ਮੈਰੋ ਹੈ, ਉਹ ਸੈੱਲ ਬਣਾਉਂਦੀ ਹੈਗੀ ਹੈ। ਉਹ ਨਵੇਂ ਸੈੱਲ ਬਣਾਉਂਦੀ ਹੈਗੀ ਹੈ ਔਰ ਆਪਣੀ ਬਾਡੀ ਦੇ ਵਿੱਚ ਕਈ ਜਗ੍ਹਾ ਦੇ ਉੱਤੇ ਡਿਸਟਰਕਸ਼ਨ ਵਾਸਤੇ ਆਪਣੀ ਸਪਲੀਨ, ਤੁਸੀਂ ਤਿੱਲੀ ਸੁਣੀ ਹੋਣੀ ਹੈ।
ਹਾਂਜੀ ਹਾਂ।
ਤਿੱਲੀ ਦੇ ਵਿੱਚ ਜਾ ਕੇ ਆਪਣੇ ਜਿਹੜੇ ਸੈੱਲ RBC ਵਗੈਰਾ ਉਹ ਖਤਮ ਹੁੰਦੇ ਹੈਗੇ ਆ।
ਤਾਂ ਬੈਲੈਂਸ ਰੱਖਦੇ ਆ। ਬੋਨ ਮੈਰੋ ਉਨੇ ਹੀ ਪ੍ਰੋਡਿਊਸ ਕਰਦੀ ਹੈ ਜਿੰਨੇ ਉਧਰ ਡਿਸਟਰਕਸ਼ਨ ਹੋ ਰਹੀ ਹੈ। ਲੇਕਿਨ ਕਈ ਵਾਰ ਇਹ ਚੀਜ਼ ਜਿਹੜੀ ਮੈਕੈਨਿਜ਼ਮ ਹੈ ਹੈਲਦੀ, ਇਹ ਕਦੇ ਕਦੇ ਗੜਬੜ ਹੋ ਜਾਂਦੀ ਹੈ। ਤਾਂ ਬੋਨ ਮੈਰੋ ਜਿਹੜੀ ਹੈ ਉਹ ਸੈੱਲ, ਮਤਲਬ ਉਹਨੂੰ ਇਦਾਂ ਦੀ ਕੁਛ ਆ ਜਾਂਦਾ ਕਿ ਆਪਣੇ ਸੈੱਲਾਂ ਦੀ ਡਿਮਾਂਡ ਵੱਧ ਗਈ ਹੈ ਬਾਡੀ 'ਚ, ਜ਼ਿਆਦਾ ਸੈੱਲ ਸੁੱਟਣ ਲੱਗਦੇ, ਇਮੈਚੁਰ, ਮਤਲਬ ਉਹ ਸੈੱਲ ਜਿਹੜੇ ਅਜੇ ਕੰਮ ਵੀ ਨਹੀਂ ਕਰ ਸਕਦੇ, ਉਹਦੇ ਨਾਲ ਹੀ ਖੂਨ ਦੀਆਂ ਨਾਲੀਆਂ ਭਰ ਜਾਂਦੀਆਂ। ਮਤਲਬ ਕਿ ਜਿੱਦਾਂ ਮੇਰੀ ਸਕਿਨ ਦੇ ਉੱਤੇ ਜਿਹੜੇ ਸੈੱਲ ਮਰਨੇ ਸੀਗੇ ਉਹ ਨਹੀਂ ਮਰ ਰਹੇ, ਹੋਰ ਸੈੱਲ ਨਵੇਂ ਬਣੀ ਜਾ ਰਹੇ, ਮੇਰੇ ਮੌਕਾ ਹੋ ਜਾਊਗਾ।
ਬਣੇ ਜਾਂਦੇ ਆ।
ਠੀਕ ਹੈ ਨਾ, ਮੌਕਾ ਹੋ ਗਿਆ।
ਹਾਂਜੀ ਹਾਂ।
ਅੱਛਾ, ਹੁਣ ਇਸੀ ਤਰ੍ਹਾਂ ਜਦੋਂ ਬਲੱਡ ਦੇ ਸੈੱਲ ਅਜੇ ਆਪਣੇ ਖਤਮ ਤਾਂ ਹੋ ਨਹੀਂ ਰਹੇ, ਨਵੇਂ ਬਣਨੇ ਸ਼ੁਰੂ ਹੋ ਗਏ, ਖੂਨ ਦੀਆਂ ਨਾਲੀਆਂ ਦੇ ਵਿੱਚ ਸਪੇਸ ਆਕੂਪਾਈਂਗ ਬਲੱਡ ਸੈੱਲ ਹੋ ਗਏ, ਖੂਨ ਦੀਆਂ ਨਾਲੀਆਂ ਤਾਂ ਸਾਰੀਆਂ ਹੀ ਸੈੱਲਾਂ ਦੇ ਨਾਲ ਹੀ ਭਰ ਗਈਆਂ, ਉਹੀ ਬਲੱਡ ਕੈਂਸਰ ਹੈਗਾ। ਤੇ ਜਾਂ ਕਦੇ ਇਦਾਂ ਦਾ ਹੋ ਜਾਂਦਾ ਲੂਕੀਮੀਆ, ਜਿਹਨੂੰ ਆਪਾਂ ਕਹਿ ਦਿੰਦੇ ਹਾਂ ਕਿ bone marrow cell white cell ਬਣਾਉਣੇ ਬੰਦ ਕਰ ਦਿੰਦੀ ਹੈ।
ਲੂਕੀਮੀਆ, ਹਾਂਜੀ।